ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਦਲ ਬਾਬਾ ਬਿਧੀ ਚੰਦ ਖਾਲਸਾ ਛਾਉਣੀ ਦੇ ਵਿੱਚ ਆਏ ਹਾਂ, ਜਿੱਥੇ ਕਿ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਰੌਣਕਾਂ ਨੇ, ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਔਰ ਅੱਜ ਦੇ ਇਸ ਪ੍ਰੋਗਰਾਮਾਂ ਦਾ ਬਹੁਤਾ ਵੇਰਵਾ ਜਾਣਨ ਦੇ ਲਈ ਸਾਡੇ ਕੋਲ ਗੁਰਦੁਆਰਾ ਸਾਹਿਬ ਤੋਂ ਸਰਦਾਰ ਅਵਤਾਰ ਸਿੰਘ ਜੀ ਸ਼ਾਮਲ ਹੋਏ ਨੇ। ਸਭ ਤੋਂ ਪਹਿਲਾਂ Public Times Australia ਵੱਲੋਂ ਜੀ ਆਇਆਂ ਆਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਪਹਿਲਾਂ ਤੇ ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਧੰਨਵਾਦ ਜਿਨ੍ਹਾਂ ਨੇ ਟਾਈਮ ਦਿੱਤਾ।
ਧੰਨਵਾਦ ਜੀ।
ਹਾਂਜੀ,
ਤੇ ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ ਜੀ, ਅੱਜ ਦੇ ਪ੍ਰੋਗਰਾਮਾਂ ਦਾ ਵੇਰਵਾ ਸਾਨੂੰ ਦੱਸ ਦਿਓ ਥੋੜ੍ਹਾ ਜਿਹਾ।
ਅੱਜ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਖਾਲਸਾ ਛਾਉਣੀ ਪਲਮਟਨ ਸਾਲਾਨਾ ਜੋੜ ਮੇਲਾ ਚੱਲਦਾ ਪਿਆ।
ਜੀ।
ਸਾਡੇ ਕੋਲ ਬਾਬਾ ਅਵਤਾਰ ਸਿੰਘ ਜੀ ਆਏ ਹੋਏ ਨੇ ਸੁਰ ਸਿੰਘ ਵਾਲੇ, ਹਨਾ, ਜਿਨ੍ਹਾਂ ਦੀ ਦੇਖ ਰੇਖ ਦੇ ਅੰਦਰ ਸਾਰਾ ਪ੍ਰੋਗਰਾਮ ਚੱਲਦਾ ਪਿਆ। ਸੋ ਖਾਲਸੇ ਦੇ ਜਾਲੋ ਜਲਾਲ ਚੱਲ ਰਹੇ, ਸ਼ਰਦਾਈਆਂ ਵਰਤ ਰਹੀਆਂ, ਲੰਗਰ ਚੱਲਦੇ ਪਏ ਨੇ ਖੁੱਲੇ, ਹਨਾ, ਤੇ ਸੰਗਤ ਦਾ ਭਰਵਾਂ ਹੁੰਗਾਰਾ ਹੈ। ਸੋ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਤੀਜਾ ਦਿਨ ਸੀ, ਸਮਾਪਤੀ ਹੈ, ਅਖੀਰਲਾ ਦਿਨ ਹੈ ਜੀ।
ਜੀ ਜੀ, ਮੈਂ ਦੇਖਿਆ ਜੀ ਅੱਜ ਜਿੱਥੇ ਕਿ ਆਪਣੇ ਸਿੱਖ ਸੰਗਤ ਜਿਹੜੀ ਹੈ ਉਹ ਸ਼ਾਮਲ ਹੋ ਰਹੀ ਹੈ, ਨਾਲ ਦੀ ਨਾਲ ਲੋਕਲ ਲੀਡਰਸ, ਈਵਨ ਕਿ ਫੋਰਨ ਮਿਨਿਸਟਰ ਹੋਰੀ ਵੀ ਦੇਖੇ ਗਏ ਨੇ ਇੱਥੇ।
ਹਾਂਜੀ
ਅਸੀਂ ਜਾਣਨਾ ਚਾਹਾਂਗੇ ਟੀਮ ਵੱਲੋਂ ਕਿ ਅੱਜ ਉਹਨਾਂ ਨੇ ਖਾਸ ਅਨਾਉਂਸਮੈਂਟਸ ਕੀਤੀਆਂ ਨੇ, ਉਹਨਾਂ ਬਾਰੇ ਵੀ ਸਾਨੂੰ ਜਾਣਕਾਰੀ ਦਿਓ। ਸਭ ਤੋਂ ਪਹਿਲਾਂ ਕਿ ਕੌਣ-ਕੌਣ ਸ਼ਾਮਲ ਹੋਇਆ ਤੇ ਉਹਨਾਂ ਨੇ ਅਨਾਉਂਸਮੈਂਟਸ ਕੀ ਕੀਤੀਆਂ।
ਦੇਖੋ, ਸਾਡੇ ਕੋਲ ਲੇਬਰ ਦੇ ਸਿਟਿੰਗ ਜਿਹੜੇ MP ਨੇ, ਸੈਮ ਰੇ, ਹੌਕ ਦੀ ਜਿਹੜੀ ਸੀਟ ਹੈ, ਜਿਹੜੀ ਫੈਡਰਲ ਸੀਟ ਹੈ, ਉਹ ਹੌਕ ਦੀ ਉਹ ਹੈ।
ਜੀ।
ਸੈਮ ਰੇ ਸਾਡੇ ਕੋਲ MP ਸਾਡੇ ਕੋਲ ਮੌਜੂਦ ਸੀਗੇ। ਸਾਡੇ ਕੋਲ ਮੌਜੂਦਾ ਸਰਕਾਰ ਦੇ ਅਸਿਸਟੈਂਟ ਫੋਰਨ ਮਿਨਿਸਟਰ ਟਿਮ ਵਾਟਸ ਸੀਗੇ, ਐਲਿਸ ਬ੍ਰੇਡ ਸੀਗੇ।
ਜੀ।
ਸੋ ਇਹ ਤਿੰਨ ਸਾਡੇ ਕੋਲ ਵੱਡੇ ਕਹਿ ਲਓ MP ਤੇ ਨਾਲ foreign minister, assistant foreign minister ਸਾਡੇ ਕੋਲ ਅੱਜ ਇੱਥੇ ਸਾਡੇ ਕੋਲ ਦਰਸ਼ਨ ਕਰਨ ਆਏ ਮਹਾਰਾਜ ਦੇ।
ਹਾਂਜੀ। ਜੀ।
ਉਹਨਾਂ ਨੇ ਕਮਿਊਨਿਟੀ ਦੇ ਵਿੱਚ ਤੁਸੀਂ ਜਿਵੇਂ ਕਿ ਦੇਖਿਆ ਵਿਚਰਿਆ, ਲੰਗਰ ਦੀ ਉਹਨਾਂ ਨੇ ਛਕਿਆ ਤੇ ਸਾਰਾ ਉਹਨਾਂ ਨੇ ਸੇਵਾਵਾਂ ਦੇਖੀਆਂ ਜਿਹੜੀਆਂ ਗੁਰਦੁਆਰੇ ਦੇ ਅੰਦਰ।
ਜੀ, ਮੈਂ ਸੁਣਿਆ ਜੀ ਉਹਨਾਂ ਨੇ ਕਾਫੀ ਕਾਫੀ ਅੱਜ ਸ਼ਲਾਘਾ ਕੀਤੀ ਸਿੱਖ ਧਰਮ ਦੀ, ਸਿੱਖ ਪੰਥ ਦੀ ਬੜੀ ਸ਼ਲਾਘਾ ਕੀਤੀ ਔਰ ਲੰਗਰ ਦੀ ਵਿਵਸਥਾ ਦੀ ਬੜੀ ਸ਼ਲਾਘਾ ਕੀਤੀ। ਜਿੱਥੇ ਇਹ ਸਾਰੀਆਂ ਗੱਲਾਂ ਚੱਲੀਆਂ, ਉੱਥੇ ਅੱਜ ਖਾਸ ਅਨਾਉਂਸਮੈਂਟ ਕੀਤੀ ਗਈ ਕਮਿਊਨਿਟੀ ਦੇ ਲਈ, ਅਸੀਂ ਉਹਦੇ ਬਾਰੇ ਵੀ ਜਾਣਨਾ ਚਾਹਾਂਗੇ।
ਹਾਂਜੀ, ਜਿੱਦਾਂ ਕਿ ਮੈਂ ਥੋੜ੍ਹਾ ਜਿਹਾ ਇਹਦੇ ਤੇ ਪਿੱਛੇ ਚੱਲਦਾ, ਜਦੋਂ ਇਹ ਜਿਹੜੀ ਸੀਟ ਹੈਗੀ ਹੌਕ, ਇਹ ਨਵੀਂ ਫੈਡਰਲ ਸੀਟ ਬਣੀ ਹੈ ਤੇ ਇਹ 3 ਸਾਲ ਪਹਿਲਾਂ ਇਹ ਸੀਟ ਨਹੀਂ ਸੀਗੀ, ਇਹ ਨਵੀਂ ਸੀਟ ਬਣੀ ਬੌਬ ਹੌਕ ਦੇ ਨਾਂ ਤੇ ਹੌਕ ਸੀਟ ਜਿਹੜੀ, ਤੇ ਉਹਦੇ ਪਹਿਲੇ ਜਿਹੜੇ MP ਸੈਮ ਰੇ, ਤੇ ਉਹਨਾਂ ਦੀ ਜਿਹੜੀ ਕਹਿ ਲਓ ਕਿ ਜਿਹੜੀ ਕੈਂਪੇਨ ਵੀ ਜਦੋਂ ਅਸੀਂ ਲਾਂਚ ਕੀਤੀ ਸੀ ਤੇ ਇਸੇ ਗੁਰੂ ਘਰ ਤੋਂ ਕੈਂਪੇਨ ਲਾਂਚ ਹੋਈ ਸੀਗੀ।
ਜੀ। ਜੀ। ਜੀ।
ਤੇ ਉਹਨਾਂ ਨੇ ਉਹਨਾਂ ਦਿਨਾਂ 'ਚ ਤਕਰੀਬਨ ਕੋਵਿਡ ਚੱਲਦਾ ਪਿਆ ਸੀਗਾ, ਕੋਵਿਡ ਦੇ ਦਿਨ ਸੀਗੇ ਤੇ ਇੱਥੋਂ ਤੇ ਉਧਰੋਂ ਨਾਰਥ 'ਚੋਂ ਕਾਫੀ ਸੇਵਾਵਾਂ ਸਿੱਖ ਭਾਈਚਾਰਾ ਕਰਦਾ ਪਿਆ ਸੀਗਾ, ਹਨਾ।
ਠੀਕ ਹੈ। ਹਾਂਜੀ। ਜੀ।
ਇਸ ਕੋਵਿਡ ਦੇ ਵਿੱਚ ਲੋਕਾਂ ਨੂੰ ਫ੍ਰੀ, ਲੋਕਾਂ ਨੂੰ ਘਰਾਂ ਘਰੇ ਉਹਨਾਂ ਨੂੰ ਲੰਗਰ ਪਹੁੰਚਾਉਣਾ, ਸਾਰੇ ਕੰਮ ਚੱਲਦੇ ਸੀ।
ਜੀ। ਬਿਲਕੁਲ, ਲੰਗਰ ਪਹੁੰਚਾਉਣਾ ਔਰ ਹਾਂ ਹਾਂਜੀ।
ਤੇ ਉਹ ਸੇਵਾਵਾਂ ਫਿਰ ਇਹਨਾਂ ਨੇ ਸੈਮ ਨੇ ਜਦੋਂ ਦੇਖਿਆ ਤੇ ਉਹ ਕਾਫੀ ਇਹ ਲੋਕ ਪ੍ਰਭਾਵਿਤ ਸੀਗੇ ਵੀ ਹਾਂ, ਆਪਣੀ ਕਮਿਊਨਿਟੀ ਸਿੱਖ ਕਮਿਊਨਿਟੀ ਆ ਜਿਹੜੀ ਤਕਰੀਬਨ ਸਿਮਿਲਰ ਵੈਲਿਊਜ਼ ਆਸਟ੍ਰੇਲੀਅਨ ਵੈਲਿਊਜ਼ ਦੇ ਨਾਲ ਕਾਫੀ ਮਿਲਦੀਆਂ ਜੁਲਦੀਆਂ।
ਜੀ। ਬਿਲਕੁਲ।
ਤੋਂ ਉੱਥੋਂ ਇਨਸਪਾਇਰ ਹੋ ਕੇ ਉਦੋਂ ਸਾਡੇ ਆ ਵੱਡਾ ਹਾਲ ਹਜੇ ਬਣਿਆ ਨਹੀਂ ਸੀਗਾ, ਉਦੋਂ ਅੰਡਰ ਕੰਸਟਰਕਸ਼ਨ ਸੀਗਾ, ਹਨਾ, ਬਹੁਤ ਸ਼ੁਰੂਆਤੀ ਦਿਨਾਂ 'ਚ ਸੀਗਾ।
ਜੀ।
ਤੇ ਅਸੀਂ ਉਹਨਾਂ ਨੂੰ ਪ੍ਰੋਜੈਕਟ ਦਿਖਾਇਆ ਵੀ ਆਹ ਸਾਡੀ ਕਮਿਊਨਿਟੀ ਦੀ ਨੀਡ ਹੈਗੀ ਆ, ਆਹ ਚੀਜ਼ਾਂ ਅਸੀਂ ਕਰਦੇ। ਤੋਂ ਪ੍ਰਭਾਵਿਤ ਹੋ ਕੇ ਅੱਜ ਫਿਰ ਜਿੱਦਾਂ ਕਿ ਤੁਸੀਂ ਦੇਖਿਆ ਸਰਕਾਰ ਨੇ ਹੁਣ ਇਲੈਕਸ਼ਨਾਂ ਵੀ ਆ ਰਹੀਆਂ, ਉਹ ਸਰਕਾਰ ਨੇ ਆਪਣੀ ਕਮਿਟਮੈਂਟ ਕੀਤੀ ਹੈ ਕਿ ਜੇ ਅਸੀਂ ਸਰਕਾਰ ਵਾਪਸ ਬਣਦੀ ਹੈ ਤੇ 3 million dollar Australian dollar ਆਪਾਂ ਲੰਗਰ ਦੀ ਸੇਵਾਵਾਂ ਵਾਸਤੇ, ਕਮਿਊਨਿਟੀ ਦੇ ਵਾਸਤੇ ਅੱਜ ਅਨਾਉਂਸ ਕਰਕੇ ਗਏ ਨੇ ਜੀ।
ਕਿਆ ਬਾਤ ਹੈ।
ਉਹ ਸਪੈਸ਼ਲ ਅਨਾਉਂਸਮੈਂਟ ਅੱਜ ਉਹਨਾਂ ਨੇ ਬਾਬਾ ਅਵਤਾਰ ਸਿੰਘ ਹੋਣਾਂ ਦੀ ਮੌਜੂਦਗੀ ਦੇ ਵਿੱਚ ਕੀਤੀ ਹੈ ਜੀ।
ਬਿਲਕੁਲ ਜੀ, ਇੱਕ ਬਹੁਤ ਵੱਡੀ ਸਾਡੇ ਵਾਸਤੇ ਖੁਸ਼ਖਬਰੀ ਆ ਔਰ ਚੰਗੀ ਗੱਲ ਹੈ ਕਿ ਸਾਨੂੰ ਸਿੱਖ ਧਰਮ ਨੂੰ ਜਾਂ ਸਿੱਖ ਪੰਥ ਨੂੰ ਐਕਨੋਲਜ ਕੀਤਾ ਜਾ ਰਿਹਾ। ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇਹ ਵਾਕਈ ਇੱਕ ਫਲ ਦੀ ਤਰ੍ਹਾਂ ਲੱਗੇਗਾ। ਔਰ ਅੱਜ ਦੇ ਜਿਹੜੇ ਹੋਰ ਪ੍ਰੋਗਰਾਮ ਨੇ, ਉਹਨਾਂ ਬਾਰੇ ਤੁਸੀਂ ਜਾਂਦੇ ਜਾਂਦੇ ਇੱਕ ਵੇਰਵਾ ਕੋਈ ਦੇਣਾ ਚਾਹੋ ਤਾਂ।
ਅੱਜ ਹੁਣ ਜਿੱਦਾਂ ਕਿ ਉਹਨਾਂ ਨੇ ਅਨਾਉਂਸਮੈਂਟ ਕਰਨ ਤੋਂ ਬਾਅਦ ਉਹ ਤਾਂ ਚਲੇ ਗਏ, ਹੁਣ ਬਾਬਾ ਅਵਤਾਰ ਸਿੰਘ ਜੀ ਹੋਣੀ ਇੱਥੇ ਨੇ। ਦੀਵਾਨ ਚੱਲਦੇ ਪਏ ਨੇ, ਸ਼ਾਮ ਨੂੰ ਹੁਣ ਢਾਡੀ ਦੀਵਾਨ ਚੱਲਣਗੇ, ਸਾਰਾ ਕੁਝ ਚੱਲੇਗਾ ਤੇ ਉਸ ਤੋਂ ਬਾਅਦ ਫਿਰ ਛੁੱਟੀਆਂ ਹੋਣਗੀਆਂ ਜੀ ਸਾਰੀ ਸੰਗਤ ਨੂੰ।
ਜੀ, ਮੈਂ ਆਲਰੇਡੀ ਸੰਗਤਾਂ ਨੂੰ ਦੱਸ ਦੇਵਾਂ ਕਿ ਐਡੀਲੇਡ ਤੋਂ ਬਹੁਤ ਸਾਰੀ ਸੰਗਤ ਜਿਹੜੀ ਆ ਉਹ ਇੱਥੇ ਆਈ ਹੈ ਔਰ ਗੁਰੂ ਘਰ ਤੋਂ ਸਪੈਸ਼ਲ ਜਿਹੜੇ ਚੱਲ ਕੇ ਸੰਗਤਾਂ ਇੱਥੇ ਪਹੁੰਚੀਆਂ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਧੰਨਵਾਦ ਕਰਦੇ ਹਾਂ ਇੱਥੇ ਸਾਰੇ ਗੁਰੂ ਘਰ ਦੇ ਜਿੰਨੇ ਵੀ ਪ੍ਰਬੰਧਕ ਨੇ, ਸੇਵਾਦਾਰ ਨੇ, ਜਿਨ੍ਹਾਂ ਨੇ ਵੀ ਅੱਜ ਉੱਦਮ ਕੀਤਾ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਤੇ ਧੰਨਵਾਦ ਤੁਹਾਡਾ ਸਰਦਾਰ ਅਵਤਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਮੇਂ ਦੇ ਲਈ।
Thank you ਭਾਜੀ, thank you for time.
ਬਹੁਤ ਬਹੁਤ ਸ਼ੁਕਰੀਆ ਜੀ। ਦੇਖਦੇ ਰਹੋ Public Times Australia.